ਹਾਂ ਬਈ, ਅੱਜ ਆਪਣੇ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ। ਆਪਾਂ ਕਿਸੇ ਮਨਹੂਸ ਬੰਦੇ ਨੂੰ ਲੈਣ ਆਏ ਸੀਗੇ, ਉਹ ਬਈ ਇਹੋ ਜਿਹਾ ਮਨਹੂਸ ਬੰਦਾ ਬੈਠਿਆ, ਨਾਲ ਦੀ ਨਾਲ ਮੋਟਰਸਾਈਕਲ ਦੇ ਮਗਰਲੇ ਦੋ ਬੈਰਿੰਗ ਟੁੱਟ ਗਏ। ਇੱਕ ਬੈਰਿੰਗ ਕਰਕੇ ਬਸ ਮਿਸਤਰੀ ਤੱਕ ਪਹੁੰਚ ਗਿਆ। ਹੁਣ ਉਹ ਵੀਡੀਓ ਨਹੀਂ ਬਣਾਉਣ ਦੇ ਰਿਹਾ ਹੈਗਾ, ਤੇ ਨਾਲੇ ਤਾਂ ਕਹਿੰਦਾ ਮੇਰੀ ਵੀਡੀਓ ਨਾ ਬਣਾਈ, ਨਾਲੇ ਹੁਣ ਵੀਡੀਓ ਖਰਾਬ ਕਰੀ ਜਾਂਦਾ ਉਹ। ਤੇ ਆ ਬਾਈ ਹੋਰਾਂ ਦੇ ਇੱਥੇ ਆਏ ਸੀਗਾ ਆਪਣਾ ਇਹ ਭਾਰਤ ਆਟੋ ਵਰਕਸ। ਇਹਨਾਂ ਨੇ ਬਾਈ ਹੋਰਾਂ ਨੇ ਟਾਈਮ ਤਾਂ ਨਹੀਂ ਕੋਈ ਬਾਹਲਾ ਲਾਇਆ ਹੈਗਾ, ਦਸ ਦਸ ਕੁ ਮਿੰਟਾਂ 'ਚ ਕਰਤਾ ਦਿੱਤਾ ਕੰਮ। ਕੰਮ ਬਾਈ ਹੋਰਾਂ ਦਾ ਵੀ ਹੋਰ ਵੀ ਪਿਆ ਸੀਗਾ। ਮੈਂ ਬਾਈ ਯਾਰ ਕਾਹਲੀ ਹੈਗੀ, ਤੇ ਜਾ ਕੇ ਮੈਂ ਕਣਕ ਕੁਣਕ ਲਾਉਣੀ ਆ ਟਰਾਲੀਆਂ 'ਚ। ਬਾਈ ਹੋਰਾਂ ਨੇ ਉਹਦੀ ਆਪਦਾ ਪਹਿਲਾਂ ਵਾਲਾ ਕੰਮ ਛੱਡ ਕੇ ਆਪਣੇ ਕੰਮ ਨੂੰ ਲੱਗ ਗਿਆ। ਦੇਖ ਲਓ ਆ, ਦੇਖੋ ਕਿਵੇਂ ਭੋਰਿਆ ਪਿਆ ਗਾ ਸਾਰਾ। ਇਹ ਬੈਰਿੰਗ ਆ ਬਾਈ ਨੇ ਪੱਟਿਆ
ਦਸ ਦੀ ਰੋਟੀ ਨਹੀਂ ਮੁੰਡਿਆ ਓਏ।
ਬਾਈ ਨੇ ਬਾਈ ਸਾਰਾ।
ਬੰਦੇ ਦਾ ਮੂੰਗੀ ਲੈ ਲਾ, ਬੰਦੇ ਦੀ ਮੂੰਗੀ।
ਬਾਈ ਉਹ ਦੇਖੋ ਕਿਵੇਂ ਅੰਦਰੋਂ ਸਾਰਾ ਭੋਰਤਾ ਇਹਨੇ।
ਕਿਹੜਾ ਬੰਦਾ ਬਣਾ ਰਿਹਾ, ਕਿਹੜਾ ਸੈੱਟ ਕਰ ਰਿਹਾ।
ਆ ਬਾਈ ਹੈਗਾ ਜਿਹਨੇ ਆਪਣਾ ਕਰਿਆ ਮੋਟਰਸਾਈਕਲ ਲੋਟ।